ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਕਾਮਲ ਵਾਲੇ ਪਹੁੰਚੇ ਆ। ਕਾਮਲ ਵਾਲਾ ਪਿੰਡ ਬਿਲਕੁਲ ਨਜ਼ਦੀਕ ਮੱਲਾਂ ਵਾਲੇ ਦੇ ਰਹਿ ਜਾਂਦਾ ਹੈ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਫਿਰੋਜ਼ਪੁਰ ਤੋਂ ਵੀ ਤਕਰੀਬਨ ਕੋਈ 18-20 ਕਿਲੋਮੀਟਰ ਦੀ ਦੂਰੀ। ਜਦੋਂ ਆਪਾਂ ਫਿਰੋਜ਼ਪੁਰ ਤੋਂ ਕੋਈ ਭਰਾ ਆਪਣਾ ਆ ਰਿਹਾ, ਠੀਕ ਹੈ ਜੀ, ਆਪਾਂ ਬਿਲਕੁਲ ਵਾਇਆ ਮੱਲਾਂ ਵਾਲਾ ਤੇ ਮਖੂ ਨੂੰ ਆਉਣੇ ਆ, ਤੇ ਕੋਈ 18-20 ਕਿਲੋਮੀਟਰ ਪੈਂਡਾ ਤੈਅ ਕਰੋਗੇ ਤੇ ਮੱਲਾਂ ਵਾਲੇ ਤੋਂ ਇੱਕ ਸੜਕ ਨਿਕਲਦੀ ਆ ਛੋਟੇ ਸਭਰਾ ਨੂੰ, ਫਤਿਹਗੜ੍ਹ ਸਭਰਾ ਨੂੰ, ਠੀਕ ਹੈ ਜੀ, ਜਿਹੜੀ ਗਾਂ ਬੰਗਾਲੀ ਵਾਲਾ ਪੁਲ ਤੇ ਹਰੀਕੇ ਪੱਤਣ ਨੂੰ ਜਾਂਦੀ ਆ। ਇੱਥੋਂ ਕੋਈ 3 ਕਿਲੋਮੀਟਰ ਦੀ ਦੂਰੀ ਆ ਮੱਲਾਂ ਵਾਲੇ ਤੋਂ, ਠੀਕ ਹੈ ਜੀ। ਤੇ ਨਾਲ ਲੱਗਦੇ ਪਿੰਡ ਆਸ਼ੀ ਕੇ ਮਾਸ਼ੀ ਕੇ ਪਿੰਡ ਬਿਲਕੁਲ ਨਜ਼ਦੀਕ, ਜੱਲੇ ਵਾਲਾ, ਰੋਡੇ ਵਾਲਾ ਬਿਲਕੁਲ ਲਾਗੇ ਆ, ਹਮਦ ਵਾਲਾ ਇੱਕ ਪਾਸੇ ਪਿੰਡ, ਫੱਤੇ ਵਾਲਾ, ਦੂਲੇ ਵਾਲਾ, ਇਹ ਪਿੰਡ ਬਿਲਕੁਲ ਨਾਲ ਨਾਲ ਇੱਧਰਲੇ ਪਾਸੇ ਰਹਿ ਜਾਂਦੇ ਆ। ਵੀਡੀਓ ਆਪਣੀ ਪਹਿਲੀ ਆ ਵੀਰ ਬਾਜ ਸਿੰਘ ਹੁਣਾਂ ਦੇ ਘਰੋਂ। ਪਸ਼ੂ ਵਪਾਰ ਦਾ ਵੀਰ ਹੁਣੀ ਕਿੱਤਾ ਕਰਦੇ ਆ ਕੋਈ 5-6 ਸਾਲ ਤੋਂ। ਅੱਜ ਇਸ ਵੀਡੀਓ ਦੇ ਵਿੱਚ ਨਗਾਂ ਦੀ ਗੱਲ ਕਰੀਏ ਤੇ ਤੁਹਾਨੂੰ ਆਪਾਂ ਜਰਸੀ ਬਰੀਡ ਦੇ ਵਿੱਚ ਜਾਂ ਜਰਸੀ ਕ੍ਰਾਸ ਬਰੀਡ ਦੇ ਵਿੱਚ ਵਹਿੜਾਂ ਦਿਖਾਉਣੀਆਂ ਨੇ। ਟੋਟਲ 4, ਦੋ ਵਹਿੜਾਂ ਸੂਈਆਂ ਨੇ, ਦੋ ਗੱਭਣ ਆ। ਸੋ 4 ਵਹਿੜਾਂ ਨੇ, ਪਸੰਦ ਆਉਣਗੀਆਂ ਭਰਾਵਾਂ ਨੂੰ। ਸੋ ਕਾਫੀ ਵੀਰ ਆਪਣੇ ਸ਼ੌਂਕ ਰੱਖਦੇ ਆ ਜਰਸੀ ਬਰੀਡ ਦੇ ਵਿੱਚ ਐਨੀਮਲ ਖਰੀਦਣ ਦਾ। ਸੋ ਤਰੀਕ ਅੱਜ ਕਿਸਾਨ ਵੀਰੋ 26 ਮਈ ਨੂੰ ਵੀਡੀਓ ਬਣਾ ਰਹੇ ਆ, ਸਮਾਂ ਮਾਰਨਿੰਗ ਦੇ ਕੋਈ 8 ਵਜੇ ਦਾ ਹੈ। ਸੋ ਜਿਹੜਾ ਵੀ ਐਨੀਮਲ ਕਿਸੇ ਫਾਰਮਰ ਭਰਾ ਨੂੰ ਪਸੰਦ ਆਉਂਦਾ, ਸੋ ਸਟਾਰਟਿੰਗ ਤੋਂ ਆਪਾਂ ਜ਼ਿਕਰ ਕਰ ਦਿੰਦੇ ਹੁੰਦੇ ਆ ਵੀ ਜਿਹੜੇ ਪਸ਼ੂ ਸੂਏ ਸਵਾਏ ਆ, ਦੋ ਟਾਈਮ ਚੋਲੋ। ਗੱਭਣ ਪਸ਼ੂ ਆਪਣਾ ਬਿਲਕੁਲ ਚੌਂ ਥਣਾਂ ਦੀ ਟਿੱਪ ਕੇ ਵਰਾ ਕੇ ਤਸੱਲੀ ਆ, ਉਹ ਯਕੀਨੀ ਬਣਾ ਲਿਆ ਜੀ, ਠੀਕ ਹੈ ਜੀ। ਸੋ ਪੂਰੀ ਗੱਲਬਾਤ ਕਰਦੇ ਆ, ਇੱਥੇ ਆਣ ਕੇ ਤੁਸੀਂ ਆਪਣੀ ਨਰਖ ਪਰਖਾ ਤਸੱਲੀ ਕਰ ਲਿਆ ਜੇ। ਸਭ ਤੋਂ ਪਹਿਲਾਂ ਬਾਜ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰੇ ਠੀਕ ਠਾਕ ਹੈ?
ਚੜ੍ਹਦੀ ਕਲਾ ਵੀਰ ਜੀ, ਤੁਹਾਡੀ ਕਲਾ ਜੀ।
ਅੱਛਾ ਬਾਜ, ਵਪਾਰ ਲਾਈਨ ਦਾ ਕੰਮ ਆ ਵੀਰੇ, 5-6 ਸਾਲ ਤੋਂ ਵੈਸੇ ਕੰਮ ਕਰਦੇ ਆ ਰਹੇ ਆਪਾਂ।
ਹਾਂਜੀ ਵੀਰ ਜੀ।
ਤੇ ਵੀਡੀਓ ਚਲੋ ਆਪਾਂ ਪਹਿਲੀ ਵਾਰੀ ਸਬੱਬ ਬਣਿਆ, ਵੀਡੀਓ ਪਹਿਲੀ ਵਾਰੀ ਪਾ ਰਹੇ ਆ।
ਹਾਂਜੀ ਵੀਰੇ।
ਤੇ ਮਾਲ ਇਸੇ ਤਰ੍ਹਾਂ ਵੀਰ ਕੋਈ 5-4 ਨਗ ਜਿਵੇਂ ਮੱਝਾਂ ਵਹਿੜਾਂ ਦੇ ਵਿੱਚ ਖਾਸ ਤੌਰ ਤੇ ਆਉਂਦੇ ਰਹਿੰਦੇ ਆ
ਹਾਂਜੀ ਵੀਰ ਜੀ, ਅੱਜ ਨਾ ਆਪਣੇ ਕੋਲ ਮਹੀਆਂ ਜਿਹੜੀਆਂ ਵੇਚ ਗਈਆਂ, ਦੋ ਤਿੰਨ ਮੱਝਾਂ ਤੇ ਦੋ ਤਿੰਨ ਚਾਰ ਪੰਜ ਗਾਵਾਂ ਆਪਣੇ ਕੋਲ 24 ਘੰਟੇ ਹੁੰਦੀਆਂ ਹੀ ਵੀਰੇ।
ਜੀ। ਹਾਂ, ਠੀਕ ਹੈ ਜੀ, ਠੀਕ ਹੈ।
ਹਾਂ,
ਮਾਲ ਮੱਝਾਂ, ਝੋਟੀਆਂ, ਵਹਿੜਾਂ, ਕਿਸੇ ਤਰ੍ਹਾਂ ਰਕਮ ਦਾ ਮਾਲ ਆਪਣੇ ਕੋਲ ਆਉਂਦਾ ਰਹਿੰਦਾ।
ਹਰ ਤਰ੍ਹਾਂ ਦਾ ਵੀਰ ਆਪਣੇ ਕੋਲ ਡੰਗਰ ਹੁੰਦਾ, ਹਰ ਤਰ੍ਹਾਂ ਦਾ ਵੀਰ ਜੀ।
ਠੀਕ ਆ। ਅੱਛਾ ਬਾਜ ਭਾਈ, ਅੱਜ 4 ਵਹਿੜਾਂ ਆਪਣੇ ਕੋਲ ਜਰਸੀ ਬਰੀਡ ਦੇ ਵਿੱਚ ਹੀ ਆ ਸਾਰੀਆਂ, ਚਾਹੇ ਗੱਭਣਾਂ ਦੀ ਗੱਲ ਕਰ ਲਈਏ, ਬਾਕੀ ਆਪਾਂ ਸੂਈਆਂ ਸਵਾਈਆਂ ਦਿਖਾਵਾਂਗੇ, ਉਹ ਕ੍ਰਾਸ ਬਰੀਡ ਦੇ ਵਿੱਚ ਵੀ ਆ ਜਾਂਦੀਆਂ ਜਾਂ HF ਤੇ ਜਰਸੀ ਨਾਲ ਕ੍ਰਾਸ ਆ।
ਹਾਂਜੀ ਵੀਰ ਜੀ। ਹਾਂਜੀ ਵੀਰ ਜੀ।
ਤੇ ਸ਼ੁਰੂਆਤ ਜਿਹੜੀ ਬਾਜ ਭਾਈ ਆਪਾਂ ਇੱਥੋਂ ਕਰ ਲਾਂਗੇ, ਇੱਕ ਜਰਸੀ ਦੇ ਵਿੱਚ ਆਪਾਂ ਬਹੁਤ ਪਿਆਰੀ ਚੰਗੀ ਵਹਿੜ ਦੇਖ ਰਹੇ ਆ। ਕੀ ਵੇਰਵਾ ਇਸ ਵਹਿੜ ਦਾ?
ਵੀਰ ਜੀ, ਇਹ ਦੂਜਾ ਸੂਆ ਸੂਣੀ ਆ ਵੈੜ, ਮੂੰਹ ਛਿੱਗੀ ਆ।
ਹਾਂਜੀ ਹਾਂਜੀ।
ਪਹਿਲਾਂ ਨੇ ਦੁੱਧ ਜਿਹੜਾ ਮਾਲਕਾਂ ਨੇ ਦੱਸਿਆ ਆਪਾਂ ਨੂੰ 20-22 ਕਿਲੋ, ਬਸ ਹੁਣ ਤਿਆਰ ਹੀ ਕੋਈ ਇੱਕ ਦਿਨ ਲੈ ਜੇ, ਦੋ ਦਿਨ ਲੈ ਜੇ, ਚੂਨ ਦੇ ਵਿੱਚ ਠੰਡੀ ਸੀਲ ਆਉਂ ਜੇ ਬਾਕੀ ਸਾਰੀ।
ਆ ਹਾਂ, ਠੀਕ ਹੈ,
ਤੇ ਬਾਕੀ ਆਪਾਂ ਚਲਾ ਕੇ ਵੀਰਾਂ ਨੂੰ ਫੜ ਦਿੰਦੇ ਹਾਂ। ਬਾਕੀ ਜਿਹੜੇ ਵੀਰ ਨੇ ਲੈਣੀ ਹੈ, ਦੋ ਟਾਈਮ ਤਸੱਲੀ, ਪੂਰੀ ਤਸੱਲੀ ਕਰੇ ਥਣਾਂ ਦੀ ਪੂਰੀ ਕਰਕੇ ਤੇ ਫੇਰ ਆਪਦੀ ਲੈ ਜੇ ਵੀਰ ਜੀ।
ਠੀਕ ਆ ਵੀ। ਹੂੰ ਹੂੰ ਅੱਛਾ, ਪਲੂਣ ਨੇ ਦੁੱਧ ਕਿੰਨਾ ਚਵਾਇਆ ਸੀਗਾ?
ਪਲੂਨ ਨੇ ਵੀਰ ਜੀ 20 ਤੋਂ 22 ਕਿਲੋ ਚੋਇਆ।
20 ਤੋਂ 22 ਕਿਲੋ।
ਹਾਂਜੀ ਵੀਰੇ।
ਸੋ ਦੋਸਤੋ, ਤੁਸੀਂ ਵੇਖ ਸਕਦੇ ਜੇ ਸਾਹਮਣੇ ਜਰਸੀ ਬਰੀਡ ਦੇ ਵਿੱਚ ਸੈਕੰਡ ਟਾਈਮਰ ਇਹ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਆ। ਸੋ ਤਿਆਰੀ ਆਲਮੋਸਟ ਕੰਪਲੀਟ ਆ, ਕੋਈ ਲੈ ਜੇ 3 ਲੈ ਜੇ 4 ਲੈ ਜੇ, ਦਿਨ ਇੰਨੇ ਕੁ ਹਜੇ ਆਰਾਮ ਨਾਲ ਕੱਢਦੀ ਆ। ਸੋ ਇਸ ਵਾਰ ਵੀ ਚੰਗੀ ਉਮੀਦ ਕਰ ਸਕਦੇ ਜੇ। ਬਾਕੀ ਸਰੀਰਕ ਢਾਂਚਾ ਤੁਸੀਂ ਇਸ ਵੈੜ ਦਾ ਚੈੱਕ ਕਰੋ, ਬੇਲ ਬੂਲ ਸੋਹਣੀ ਆ, ਹਾਈਟ ਕੱਦ ਇੱਕ ਜਿੱਦਾਂ ਪੰਜਾਬ ਵਾਲੀ ਜਰਸੀ ਵੇਖਦੇ ਆ ਆਪਾਂ, ਓਡੀ ਹਾਈਟ ਕੱਦ ਆ ਇਸ ਵੈੜ ਦੀ। ਬਾਕੀ ਥੱਲਿਓਂ ਥੁੱਲਿਓਂ ਪੂਰੀ ਖਬਰਦਾਰ ਆ ਕਰਮਾਂ ਵਾਲੀ, ਮੁੱਠੀ ਥਣ ਆ। ਸੋ ਟਿੱਪ ਕੇ ਮੇਰਾ ਭਰਾ ਤੁਸੀਂ ਲੈ ਕੇ ਜਾਣੀ ਹੈ, ਕਿਉਂਕਿ 3 ਤੋਂ 4 ਦਿਨ ਹਜੇ ਸਮਾਂ ਇਹਦਾ ਪਿਆ ਹੈ ਸੂਣ ਦਾ। ਵੈੜ ਇਸ ਵਾਰ ਵੀ ਚੰਗਾ ਦੁੱਧ ਚਵਾ ਜੂਗੀ। ਬਾਕੀ ਲਹੂ ਪੈਤਾ ਵਾਲੀ ਆ, ਪਲੀ ਪਲੀਤੀ ਆ ਕਰਮਾਂ ਵਾਲੀ। ਤੇ ਪਹਿਲੇ ਸੂਏ ਕੋਈ 20 22 20 22 ਬਿਲਕੁਲ ਲਾਇਆ ਕਰਮਾਂ ਵਾਲੀ ਨੇ ਦੁੱਧ, ਠੀਕ ਆ। ਤੇ ਚੰਗੇ ਹਾਈਟ ਕੱਦ ਵਿੱਚ ਆ। ਬਾਕੀ ਬੇਲ ਬੂਲ ਚੰਗੀ ਸਪੈਸ਼ਲ, ਥਣ ਥੁਣ ਬਹੁਤ ਵਧੀਆ, ਚੰਗੀ ਸਪੇਸ ਹੈ, ਚੰਗੇ ਗੈਪ ਦੇ ਉੱਤੇ, ਠੀਕ ਹੈ ਜੀ। ਸੋ ਬਹੁਤ ਸੋਹਣਾ ਥਣ ਲੱਗਾ ਕਰਮਾਂ ਵਾਲੀ ਨੂੰ। ਇੱਕ ਵਾਰੀ ਆਪਾਂ ਤੁਹਾਨੂੰ ਲਾਗਿਓਂ ਬਹਿਣੀ ਕਬਹਿਣੀ ਵਾਲੀ ਸਾਈਡ ਤੋਂ ਦਿਖਾ ਦਿੰਦੇ ਆ। ਸੋ ਚਾਰੇ ਪਾਸੇ ਤੁਸੀਂ ਇੱਕ ਵਾਰੀ ਅਡਰ ਦੀ ਕੁਆਲਿਟੀ ਚੈੱਕ ਕਰ ਲਓ। ਸੋ 2-4 2-4 ਦਿਨ ਹਜੇ ਆਰਾਮ ਨਾਲ ਕਰਮਾਂ ਵਾਲੀ ਕੱਢਦੀ ਹੈ, ਠੀਕ ਹੈ ਜੀ। ਸੋ ਜਿਹੜੀਆਂ ਲੜਾਂ ਲੁੜਾਂ ਨਾਰਮਲੀ ਤੁਹਾਨੂੰ ਦਿਖਾਈ ਦੇ ਰਹੀਆਂ, ਢਿੱਲਾਂ ਢੁੱਲਾਂ, ਇਹ ਕੱਢ ਜੂਗੀ ਕਰਮਾਂ ਵਾਲੀ। ਬਾਜ ਵੀਰੇ, ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਵੀਰ ਜੀ ਜਿੰਨਾ ਮਰਜ਼ੀ ਕਰ ਲਈਏ, ਲੱਖ ਦੇ ਵਿੱਚੋਂ ਕੋਈ ਮਾਣ ਤਾਣ ਹੋਊਗਾ, 500 ਹਜ਼ਾਰ ਇੱਕ ਛੋਟ ਹੋਊਗੀ।
ਠੀਕ ਹੈ ਜੀ, ਲੱਖ ਦੇ ਵਿੱਚੋਂ।
ਹਾਂ ਹਾਂ, ਬਸ ਮਾਣ ਜਿਹੜਾ ਛੋਟ ਹੋਊ 500 ਹਜ਼ਾਰ ਆਪਦੀ ਖੁਸ਼ੀ ਨਾਲ ਵੀਰ ਜੀ ਕਰਾਂਗੇ।
ਠੀਕ ਹੈ ਵੀਰੇ। ਸੋ ਲੱਖ ਦੇ ਵਿੱਚੋਂ ਦੋਸਤੋ ਖੁਸ਼ੀ ਨਾਲ ਵੀਰੇ ਤੋਂ ਵੀ ਮਾਣ ਤਾਨ ਕਰਾਂਗੇ, ਛੋੜ ਛੱਪਾ, ਠੀਕ ਆ। ਉਹ ਮੇਰਾ ਭਰਾ ਜਿਹੜਾ ਵੀ ਸੌਦਾ ਕਰੂਗਾ ਦੇਖ ਲਿਆ ਜੇ, ਜਿੱਥੇ ਵੀ ਕਿਸੇ ਦੀ ਸੈਟਿੰਗ ਬੈਠਦੀ ਆ, ਜਿੰਨੀ ਵੀ ਕੋਈ ਗੁੰਜਾਇਸ਼ ਆ ਵਿੱਚੋਂ ਮਾਣ ਤਾਨ ਕਰ ਦਿੱਤਾ ਜਾਊਗਾ। ਸੋ ਬਹਿਣੀ ਵਾਲੇ ਪਾਸਿਓਂ ਤੁਸੀਂ ਵੇਖ ਸਕਦੇ ਜੇ ਬੇਨ ਫੂਨਸ ਕਾਫੀ ਮੋਟੀਆਂ ਨੇ, ਮਿਲਕ ਵੇਨ ਤੁਸੀਂ ਚੈੱਕ ਕਰ ਸਕਦੇ ਜੇ। ਬਾਕੀ ਗੈਪ ਬਹੁਤ ਆ, ਠੀਕ ਆ ਜੀ। ਸੋ ਮਰਲੇ ਦੀਆਂ ਮਰਲੇ ਵੰਡਾਂ ਆਪਾਂ ਕਹਿ ਦਿੰਦੇ ਹਾਂ ਜਦੋਂ ਇਹੋ ਜਿਹਾ ਸਪੇਸ ਗੈਪ ਵੇਖਦੇ ਹਾਂ, ਬਹੁਤ ਵਧੀਆ, ਠੀਕ ਆ। ਸੈਕਿੰਡ ਨੰਬਰ ਤੇ ਇੱਕ ਆਪਣੇ ਕੋਲ ਵੀਰ ਬਾਜ ਇੱਧਰਲੇ ਪਾਸੇ ਆ ਵੀ ਵੈੜ ਜਰਸੀ ਦੇ ਵਿੱਚ ਹੀ ਹੈ।
ਹਾਂਜੀ ਵੀਰ ਜੀ।
ਇਹ ਵੀ ਆਪਣੇ ਕੋਲ ਗੱਭਣ ਆ ਵੈੜ, ਇਹਦਾ ਸਮਾਂ ਜੇ ਕਿੰਨਾ ਕੁ ਬਾਕੀ ਹੈ?
ਵੀਰੇ ਇਹਦੇ 10 ਤੋਂ 12 ਦਿਨ ਪਏ ਆ।
ਹਾਂਜੀ,
ਪਹਿਲਾਂ ਨੇ ਦੁੱਧ ਜਿਹੜਾ ਨੇ 16 ਤੋਂ 17 ਕਿਲੋ ਦਿੱਤਾ, ਦੂਜਾ ਸੂਆ ਸੂਣਾ।
ਠੀਕ ਹੈ।
ਬਾਕੀ ਐਤਕੀ ਉਮੀਦ ਕਰਦੇ ਹਾਂ ਵੀ 20 ਤੋਂ 22 ਕਿਲੋ ਦੁੱਧ ਇਹ ਵੀ ਦੇਗਾ।
ਠੀਕ ਹੈ।
ਉਦਾਂ ਸੀਲ ਸੂਲ ਠੰਡੀ ਆ, ਦਿਨ 10 ਤੋਂ 12 ਨਹੀਂ, ਢਿੱਲਾ ਢੁੱਲਾ ਬਹੁਤ ਆ। ਥਣ ਥੁਣ ਬਹੁਤ ਜ਼ਿਆਦਾ ਹੱਥੀ ਮੁੱਠੀ ਵਾਲਾ ਲੱਗਾ, ਉਹਦੀ ਸੀਲ ਸਾਊ ਸਾਰੀ।
ਠੀਕ ਹੈ। ਸੋ ਇਹ ਵੀ ਕਿਸਾਨ ਵੀਰੋ ਤਕਰੀਬਨ ਕੋਈ 20 22 20 22 ਨੂੰ ਮੱਥਾ ਲਾਉਣ ਵਾਲੀ ਵੈੜ ਆ। ਦੂਜਾ ਸੂਆ ਇਸ ਵੈੜ ਨੇ ਸੂਣਾ। ਇਹਦੇ ਵੈਸੇ ਅਜੇ ਦਿਨ ਥੋੜੇ ਜਿਹੇ ਪਏ ਆ, ਹਫਤੇ ਤੋਂ ਕੋਈ ਅੰਦਰ ਬਾਹਰ ਮੰਨ ਲਿਓ ਸਮਾਂ, ਹਫਤਾ 8 ਕੁ ਦਿਨ ਹਜੇ ਆਰਾਮ ਨਾਲ ਕੱਢਦੀ ਆ। ਮੂੰਹ ਮੱਥੇ ਤੋਂ ਤੁਸੀਂ ਇੱਕ ਵਾਰੀ ਵੇਖ ਸਕਦੇ ਜੇ ਫੇਸ ਕੁਆਲਿਟੀ। ਤੇ ਬਾਕੀ ਪਲੀਆਂ ਪਲੀਤੀਆਂ ਵੈੜਾਂ ਨੇ, ਕੋਈ ਇੱਥੇ ਆਇਆ ਮੇਰਾ ਭਰਾ ਇਹ ਨਹੀਂ ਨਿਕਲੂਗਾ ਵੀ ਕੋਈ ਛੋਟੀ ਵੈੜ ਨਿਕਲੂਗੀ, ਠੀਕ ਆ ਜੀ। ਜੇ ਆਪਾਂ ਨਾਰਮਲੀ ਇੱਕ ਤੁਹਾਨੂੰ ਆਈਡੀਆ ਦੇ ਦਿੱਤਾ ਵੀ ਜਿਵੇਂ ਇੱਕ ਪੰਜਾਬ ਵਾਲੀ ਜਰਸੀ ਵੇਖਦੇ ਆਪਾਂ, ਓਡੇ ਹਾਈਟ ਕੱਦ ਇਹਨਾਂ ਵੈੜਾਂ ਦੇ।
ਸੋ ਤਕਰੀਬਨ ਬਾਜ ਬਾਈ ਇਹ ਵੀ ਤਕਰੀਬਨ 20 22 20 22 ਚੱਲਦੀ ਰਹੀ ਹੈ ਪਹਿਲਾ ਸੂਆ।
ਹਾਂ, 20 22 ਕਿਲੋ, 20 22 ਕਿਲੋ ਚੱਲੂਗੀ ਵੀਰ ਜੀ।
ਹਾਂ, ਸੋ ਢਾਂਚਾ ਢੂੰਚਾ ਵੈੜ ਦਾ ਚੰਗਾ। ਬਾਕੀ ਤੁਸੀਂ ਉੱਪਰੋਂ ਵੇਖੋਗੇ ਬਿਲਕੁਲ ਚੌੜਾ ਪਿੱਠ ਪੁੜਾ ਕਰਮ ਵਾਲੀ ਦਾ, ਠੀਕ ਆ ਜੀ। ਸੋ ਰਾਜੀ ਆ 20 22 20 22 ਲੀਟਰ ਵੈਸੇ ਆਂਦਾ ਨਹੀਂਗਾ ਜਦੋਂ ਆਪਾਂ ਇਹੋ ਜਿਹੇ ਐਨੀਮਲ ਦੇਖਦੇ ਹਾਂ, ਠੀਕ ਆ ਜੀ, ਪਲਿਆ ਸੰਭਿਆ ਵੇਖਦੇ ਹਾਂ ਜਾਂ ਹਵਾਨੇ ਚੱਡੇ ਦਾ ਸਟਰਕਚਰ ਤੋਂ ਇੱਕ ਆਈਡੀਆ ਆਪਾਂ ਨਾਰਮਲੀ ਲਾ ਲੈਣਾ ਹੁੰਦਾ ਵੀ ਨਾਰਮਲੀ ਦੁੱਧ ਇੰਨਾ ਕੁ ਪਸ਼ੂ ਕੱਢੂਗਾ, ਠੀਕ ਆ ਜੀ। ਸੋ ਬਾਕੀ ਅੱਗੇ ਹਰੇਕ ਭਰਾ ਦਾ ਆਪੋ ਆਪਣਾ ਆਈਡੀਆ, ਠੀਕ ਆ ਜੀ, ਤੁਹਾਡਾ ਵਿਊ ਆਫ ਪੁਆਇੰਟ ਵੀ ਕਿਹੜੇ ਵੀਰ ਨੂੰ ਕਿੰਨਾ ਕੁ ਜਾਪਦਾ ਵੀ ਇਸ ਵੈੜ ਦੇ ਦੁੱਧ ਚਵਾਉਣਾ, ਠੀਕ ਆ। ਸੋ ਢਿੱਲ ਕਾਫੀ ਜ਼ਿਆਦੀ ਹਵਾਨੇ ਚੱਡੇ ਦੇ ਵਿੱਚ, ਸੋ ਬਾਡੀ ਸਟਰਕਚਰ ਚੰਗਾ, ਦੋਵੇਂ ਵੈੜਾਂ ਦਾ ਕੱਦ ਹਾਈਟ ਜਿਹੜੀਆਂ ਤੁਸੀਂ ਆ ਦੇਖ ਰਹੇ ਜੇ, ਬਿਲਕੁਲ ਜੋੜੀ ਇੱਕੋ ਜਿਹੀ ਹੈਗੀ ਹਾਈਟ ਕੱਦ ਵਾਲੇ ਪਾਸਿਓਂ। ਤੇ ਇਹ ਬਾਜ ਬਾਈ ਕੀ ਮੁੱਲ ਰਹੂਗਾ, ਕਿੰਨੇ ਦੀ ਦੇ ਰਹੇ ਜੇ?
ਵੀਰੇ ਮੁੱਲ ਭਾਵੇਂ 70 ਕਰਾ ਲਓ ਭਾਵੇਂ 72, ਇਹ 68,000 ਦੀ ਹਾਂ ਨਾ ਹੀ ਵੀਰੇ।
68,000 ਦੀ।
ਹਾਂਜੀ ਵੀਰ ਜੀ।
ਠੀਕ ਹੈ ਜੀ। ਲਓ ਵੀ ਇਹ 68,000 ਦੀ ਵੀ ਹਾਂ ਨਾ, ਠੀਕ ਆ ਜੀ, 72 70 ਮੁੱਲ ਕੁਛ ਵੀ ਆ ਤੇ 68,000 ਲੈਣ ਦੇਣਾ, ਠੀਕ ਆ। ਤੇ ਬਾਕੀ ਤੇ ਕਨਫਰਮ ਹੀ ਆ ਵੀ ਜਿਹੜਾ ਹਫਤਾ 8 ਕੁ ਦਿਨ ਹੀ ਹਜੇ ਕੱਢਦੀ ਆਰਾਮ ਨਾਲ।
ਵੀਰ ਜੀ ਕੋਈ ਵੀ ਵੀਰ ਆਪਣਾ ਆਨਲਾਈਨ ਵੈੜ ਮੰਗਵਾਉਂਦਾ, ਥਣਾਂ ਦੀ ਫੁੱਲ ਗਰੰਟੀ ਹੋਊਗੀ।
ਹੂੰ ਹੂੰ
ਜੇ ਕੋਈ ਵੀਰ ਇੱਥੇ ਆਉਂਦਾ ਆਪਦੀ ਤਸੱਲੀ ਕਰਕੇ ਜਾਵੇ।
ਹੂੰ
ਜਿਹੜਾ ਆਨਲਾਈਨ ਆਪਣੇ ਤੋਂ ਮੰਗਵਾਉਂਦਾ ਉਹਦੀ ਫੁੱਲ ਗਰੰਟੀ ਹੋਊਗੀ। ਜਿਹੜਾ ਵੀਰ ਇੱਥੇ ਆ ਜਾਂਦਾ ਉਹਦੀ ਕੋਈ ਗਰੰਟੀ ਨਹੀਂ, ਤਸੱਲੀ ਆਪਦੀ ਕਰਕੇ ਲੈ।
ਹੂੰ ਹੂੰ ਬਿਲਕੁਲ, ਉਹਨੇ ਤਸੱਲੀ ਆਪਦੀ ਕਰ ਹੀ ਲੈਣੀ ਹੈ। ਜਿਹੜਾ ਵੀ ਆਨਲਾਈਨ ਮੰਗਾਉਂਦਾ, ਠੀਕ ਆ ਜੀ, ਜਿਹੜੀ ਗੱਲਬਾਤ ਵਿੱਚ ਔਨ ਰਿਕਾਰਡਿੰਗ ਹੋ ਗਈ ਆ, ਠੀਕ ਆ ਜੀ, ਉਸ ਬਿਹਾਫ ਤੇ ਤੁਸੀਂ ਸੌਦਾ ਕਰ ਸਕਦੇ ਜੀ। ਇੱਧਰ ਇੱਕ ਵੱਡੇ ਢਾਂਚੇ ਦੇ ਵਿੱਚ ਆਪਾਂ ਤੁਹਾਨੂੰ ਵੈੜ ਦਿਖਾਉਣੇ ਆ। ਇਹ HF ਤੇ ਕੋਈ ਜਰਸੀ ਦਾ ਕ੍ਰਾਸ ਮੰਨ ਲਿਓ ਤੁਸੀਂ, ਫੁੱਲ ਵੱਡੀ ਹਾਈਟ ਕੱਦ ਦੀ ਆ, ਜਿੱਦਾਂ ਕਿ ਆਪਾਂ ਨਾਰਮਲ HF ਦੀਆਂ ਵਹਿੜਾਂ ਵੇਖਦੇ ਆ ਫਾਰਮ ਵਾਲੀਆਂ। ਤੇ ਬਾਜ ਬਾਈ ਇਹਦਾ ਕੀ ਵੇਰਵਾ ਵੈੜ ਦਾ?
ਇਹਨੂੰ ਵੀਰ ਜੀ ਤਕਰੀਬਨ ਸੂਈ ਨੂੰ 3.5 4 ਮਹੀਨੇ ਹੋ ਗਏ ਆ।
ਅੱਛਾ ਜੀ।
ਸੱਜਰ ਨੇ ਦੁੱਧ ਤਾਂ 40 42 ਕਿਲੋ ਤੇ ਚੱਲਦੀ ਰਹੀ ਆਰਾਮਦਾਰੀ ਨਾਲ।
ਹੂੰ ਹੂੰ ਹੂੰ
ਇਸ ਟਾਈਮ ਜਿਹੜਾ ਵੀਰ ਨੇ ਆਪਣੇ ਤੋਂ ਲਈ ਸੀ, ਉਹਨਾਂ ਵੀਰ ਦਾ ਕੋਈ ਬਾਹਰ ਜਾਣ ਦਾ ਵਿਚਾਰ ਬਣਿਆ ਤੇ ਹੁਣ ਉਹਨਾਂ ਦਾ ਇਰਾਦਾ ਬਣਦਾ ਵੀ ਸੇਲ ਮੰਨ ਲਾ ਕਰ ਦਈਏ।
ਹੂੰ ਹੂੰ ਹੂੰ
ਤੇ ਆਉਣ ਵਾਲੇ ਸਮੇਂ ਦੇ ਵਿੱਚ ਯਾਨੀ ਕਿ ਜੇ ਕੋਈ ਵੀਰ ਆਪਣੇ ਤੋਂ ਲੈਂਦਾ ਹੈ, 35 ਤੋਂ 40 ਦਿਨ ਵੈੜ ਜਿਹੜੀ ਗੱਭਣ ਨਹੀਂਗਾ, 20 22 ਕਿਲੋ ਦੁੱਧ ਦੇ ਵੱਛੀ ਇਹਦੀ ਹੈਗੀ ਨੇ ਮਾਲਕਾਂ ਨੇ ਉਹ ਆਪਾਂ ਨੂੰ ਨਹੀਂ ਦਿੱਤੀ ਯਾਨੀ ਕਿ ਜੇ ਕੋਈ ਵੀਰ ਪੈਸੇ ਭਰਦਾ 25 ਤੋਂ 30,000 ਰੁਪਈਆ, ਉਹ ਵੱਛੀ ਵੀ ਆਪਾਂ ਲੈ ਦਿਆਂਗੇ।
ਹੂੰ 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 ਠੀਕ ਹੈ।
ਜਿਹੜੀ ਤਰੀਕ ਆ ਗੱਭਣ ਦੀ ਉਹ ਵੀ ਆਪਾਂ ਨੂੰ ਪਤਾ, ਉਹਦੀ ਠੰਡੀ ਸੀਲ ਆ। ਦੋ ਟਾਈਮ ਵੀਰ ਆਵੇ ਇੱਥੇ, ਤਿੰਨ ਟਾਈਮ ਤਸੱਲੀ ਕਰਕੇ ਜਿਵੇਂ ਮਰਜ਼ੀ ਆਪਦੀ ਲੈ ਜੇ।
ਹਾਂ, ਮਤਲਬ ਫਿਰ ਵੀ ਹੁਣ ਮਹੀਨਾ ਡੇਢ ਤੋਂ ਉੱਪਰ, 2 ਮਹੀਨੇ ਦੇ ਆਸ-ਪਾਸ ਹੋ ਚੱਲਿਆ
40 ਤੋਂ 45 ਦਿਨ ਜਿਹੜੀ ਵੈੜ ਗੱਭਣ 100% ਵੀਰ ਨੇ ਵੀਰ।
ਵੀ, ਡੇਢ ਮਹੀਨੇ ਤੋਂ ਪਲੱਸ ਹੀ ਟੱਪਣ ਡਈ ਹੈ।
ਹਾਂ, 1.5 ਮਹੀਨੇ ਤੋਂ ਪਲੱਸ ਹੀ ਵੀਰ ਜੀ।
ਠੀਕ ਆ। ਵੀ ਟੋਟਲ ਜੇਕਰ ਆਪਾਂ ਦੇਖੀਏ ਤਾਂ ਵੀ 3 3.5 ਕੁ ਮਹੀਨਿਆਂ ਦਾ ਟਾਈਮ।
ਹਾਂ, 3.5 ਮਹੀਨੇ ਵੀਰ ਜੀ ਹੋ ਗਏ ਆ।
ਲਓ ਵੀ ਟੋਟਲ ਜਿਹੜਾ ਦੋਸਤੋ ਟਾਈਮ ਪੀਰੀਅਡ ਹੈਗਾ ਬਿਲਕੁਲ ਸੂਈ ਦਾ, ਉਹ 3.5 ਮਹੀਨੇ ਆ। ਬਾਕੀ ਢਾਂਚਾ ਪਹਿਲਾਂ ਵੀ ਆਪਾਂ ਤੁਹਾਨੂੰ ਨੋਟ ਕਰਾ ਦਿੱਤਾ ਵੀ ਪੂਰੀ ਵੱਡੀ ਹਾਈਟ ਕੱਦ ਦੀ ਆ। ਜੇਕਰ ਫੇਸ ਕੁਆਲਿਟੀ ਨੂੰ ਵੇਖੀਏ ਤੇ ਜਰਸੀ ਵਾਲੀ ਫੇਸ ਕੁਆਲਿਟੀ ਆ। ਬਾਡੀ ਸਟਰਕਚਰ ਪਿਛਲਾ ਢਾਂਚਾ ਜੇਕਰ ਆਪਾਂ ਦੇਖੀਏ ਬਿਲਕੁਲ ਧੌਣ ਤੋਂ ਬੈਕ ਪੁੱਠੇ ਪੱਠੇ ਤੱਕ HF breed ਦਾ ਢਾਂਚਾ, ਠੀਕ ਆ। ਤੇ ਤਕਰੀਬਨ ਇਸ ਵਕਤ 22 ਲੀਟਰ ਦੁੱਧ ਇਹਦੇ ਥੱਲੇ ਹਾਜ਼ਰ ਆ। ਤੇ ਪੀਕ ਬਿਲਕੁਲ ਸੱਜਰ ਦਾ ਦੁੱਧ ਬਾਈ ਬਾਜ ਕਿੰਨਾ ਕੁ ਰਿਹਾ ਇਹਦਾ?
ਪੀਕ ਦਾ ਤੇ ਵੀਰ ਜੀ 40 42 ਕਿਲੋ ਚੱਲਦੀ ਰਹੀ ਇਮਾਨਦਾਰੀ ਨਾਲ।
ਅੱਛਾ ਜੀ।
ਹਾਂ, ਆਪਣੇ ਘਰੋਂ ਹੀ ਗਈ ਹੈ, ਗੱਭਣ ਦੀ ਵੀਡੀਓ ਆਪਣੇ ਕੋਲ ਹੈਗੀ ਆ।
ਹਾਂ।
ਜੇ ਕੋਈ ਹੁਣ ਵੀਰ ਮੰਨ ਲਾ ਭਾਵੇਂ ਹੱਥ ਨਾਲ ਚੋਲੇ, ਗਾਂ ਮਸ਼ੀਨ ਤੇ ਵਿੱਚ ਵਿੰਦੀ ਏ, ਤੇ ਹੱਥ ਨਾਲ ਵੀ ਚੋ ਲਓ ਭਾਵੇਂ, ਜਿਵੇਂ ਮਰਜ਼ੀ ਤਸੱਲੀ ਕਰ ਲਓ।
ਹੂੰ ਠੀਕ ਹੈ ਬਾਈ। ਲਓ ਵੀ ਠੀਕ ਆ ਜੀ। ਸੋ ਪੀਕ ਦਾ ਜਿਹੜਾ ਦੋਸਤੋ ਕੋਈ 35 ਤੋਂ ਪਲੱਸ 40 38 40 ਲੀਟਰ ਵੀਰ ਦੱਸ ਰਿਹਾ ਵੀ ਦੁੱਧ ਚਵਾਇਆ, ਤਕਰੀਬਨ ਹਜੇ 3.5 ਮਹੀਨੇ ਹੋਏ ਆ ਤੇ 22 ਲੀਟਰ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਸੋ ਇੱਕ ਜ਼ਰੂਰੀ ਜਿਹੜੀ ਬੇਨਤੀ ਇਹ ਵੀ ਆ ਵੀ ਕਿਸੇ ਭਰਾ ਨੇ ਚਲੋ ਵੱਛੀ ਮਗਰ ਲੈ ਕੇ ਜਾਣੀ ਆ, ਉਹਦਾ ਇੱਕ ਵੱਖਰੇ ਤੌਰ ਤੇ ਜਿਹੜਾ ਤੁਹਾਨੂੰ ਚਾਰਜ ਪੇ ਕਰਨੇ ਪੈਣਗੇ। ਜਿੰਨਾ ਰੇਟ ਇਹਦਾ ਹੋਊਗਾ ਉਹ ਇਸ ਵੈੜ ਦਾ ਹੋਊਗਾ, ਠੀਕ ਆ ਜੀ। ਸੋ ਵੱਛੀ ਲਿਜਾਣ ਦਾ ਮੇਰਾ ਭਰਾ ਕੋਈ ਦਾਅਵੇਦਾਰ ਆ, ਠੀਕ ਆ, ਉਹ ਵੱਛੀ ਤੁਹਾਨੂੰ ਦਿਖਾ ਦਿੱਤੀ ਜਾਊਗੀ। ਉਹ ਜਿਹੜੀ ਤੁਸੀਂ ਬਿਲਕੁਲ ਪੇ ਕਰਦੇ ਆ, ਜਿਹੜੀ ਜਿੰਨੇ ਦੀ ਕੀਮਤ ਦੀ ਹੋਈ, ਠੀਕ ਆ, ਉਹ ਵੱਛੀ ਵੀ ਤੁਹਾਨੂੰ ਮਿਲ ਜੂਗੀ ਪਿੱਛੋਂ। ਬਾਕੀ ਇੱਕ ਵਾਰੀ ਖੋਲ ਕੇ ਆਪਾਂ ਤੋਰ ਕੇ ਤੁਹਾਨੂੰ ਢਾਂਚਾ ਦਿਖਾ ਦਿੰਦੇ ਆ। ਬੜੀ ਭਲੀ ਪਲੀਤੀ ਆ, ਫੁੱਲ ਵੱਡੀ ਹਾਈਟ ਲੈਂਥ ਦੇ ਵਿੱਚ ਵੈੜ। ਸੋ ਚਵਾਈ ਚਵੂਈ ਦੀ ਬਾਜ ਬਾਈ ਦੀ ਪੂਰੀ ਤਸੱਲੀ ਆਪਣੀ?
ਵੀਰ ਜੀ ਪੂਰੀ ਗਰੰਟੀ, ਕੋਈ ਭੂਰ ਛੱਟਾ ਨਹੀਂ।
ਸੋ ਮਾਰਨਿੰਗ ਕਿਸਾਨ ਵੀਰੋ, ਜਿਹੜੀ ਚਵਾਈ ਆ ਉਹ ਆਪਾਂ ਰੋਕੀ ਆ, ਤਕਰੀਬਨ ਹੁਣ 8 8:30 ਵਜੇ ਦਾ ਸਮਾਂ ਤੇ ਭਰੇ ਥਣ ਜਿਹੜਾ ਤੁਹਾਨੂੰ ਐਨੀਮਲ ਦਿਖਾਉਣ ਦਾ ਇਰਾਦਾ ਸੀਗਾ। ਬਾਕੀ ਕੋਈ ਵੀ ਭਰਾ ਮੇਰਾ ਦੋ ਟਾਈਮ ਟਾਈਮ ਤੋਂ ਟਾਈਮ ਬਣਿਆ ਥਣਿਆ ਪਸ਼ੂ ਚੋ ਕੇ ਤਸੱਲੀ ਕਰ ਸਕਦਾ, ਵੇਖ ਸਕਦੇ ਹੋ ਤੁਸੀਂ। ਸੋ ਬਾਕੀ ਮਸ਼ੀਨੀ ਚਵਾਈ ਵੀ ਈਜ਼ੀਲੀ ਕੋਈ ਕਰ ਸਕਦਾ, ਬਾਕੀ ਦੋਵਾਂ ਪਾਸੇ ਬੈਠ ਕੇ ਵੀ ਚਵਾਈ ਕਰ ਸਕਦੇ ਜੇ ਵੀ ਥਣ ਪੂਰਾ ਜਿਹੜਾ ਆਪਾਂ ਕਹਿ ਸਕਦੇ ਆ ਵੀ ਹੱਥੀਂ ਚਵਾਈ ਵਾਲਾ ਲੱਗਾ ਵੈੜ ਨੂੰ। ਤੇ ਬਾਕੀ ਪੀਕ ਦਾ ਦੁੱਧ ਤੇ ਹੁਣ ਪ੍ਰੈਜ਼ੈਂਟ ਟਾਈਮ ਜਿਹੜਾ ਦੁੱਧ ਤੁਹਾਨੂੰ ਦੱਸ ਹੀ ਦਿੱਤਾ ਹੈ, ਹੁਣ ਮੌਕੇ ਤੇ ਕਿੰਨਾ ਦੁੱਧ ਇਹਦੇ ਥੱਲੇ ਹਾਜ਼ਰ ਹੈ। ਠੀਕ ਆ, ਇਹਦਾ ਵੀਰ ਬਾਜ ਕੀ ਮੁੱਲ ਕਰਦੇ ਆ, ਕੀ ਡਿਮਾਂਡ ਰਹੂਗੀ ਇਹਦੀ ਲੈਣ ਦੇਣ?
ਮੁੱਲ ਵੀਰੇ ਲੈਣ ਦੇਣ ਵਾਲਾ 72,000 ਰੁਪਏ ਆਪਾਂ ਲੈਣਾ, ਛੋੜ ਛੱਪਾਂ ਚ ਹੋਊਗਾ, ਮਾਨਤਾ ਨਹੀਂ ਵੀਰਾਂ ਦਾ।
72,000। 72 ਚੋਂ।
ਹਾਂ, ਦੁੱਧ ਵੀਰ ਕੋਈ ਦੋ ਟਾਈਮ ਆਵੇ, ਤਿੰਨ ਟਾਈਮ ਤਸੱਲੀ ਕਰੇ, 22 ਤੋਂ 24 ਕਿਲੋ ਦੁੱਧ ਨਿਕਲੂਗਾ।
ਠੀਕ ਆ।
20 ਕਿਲੋ ਦੁੱਧ ਵੀਰ ਜੀ ਨਹੀਂ ਨਿਕਲਦਾ।
ਠੀਕ ਹੈ।
ਹਾਂ, ਦੁੱਧ ਤਾਂ ਜ਼ਿਆਦਾ ਪਰ ਆਪਾਂ ਘੱਟ ਹੀ ਦੱਸਦੇ ਪਏ।
ਠੀਕ ਆ, ਚੰਗੀ ਗੱਲ ਆ ਵੀਰੇ, ਜਾਂ ਕੋਈ 24 ਕਿਲੋ ਖੰਡ ਵੱਧ ਨਿਕਲੇ ਫੇਰ ਹੀ ਸਵਾਦ ਆ। ਠੀਕ ਆ ਜੀ, ਇਹ 72,000 ਦੇ ਵਿੱਚੋਂ ਛੋੜ ਛੱਪਾ ਹੋ ਜਾਊਗਾ, ਮਾਣ ਤਾਨ ਹੋ ਜਾਊਗਾ। ਸੋ ਚਾਹਵਾਨ ਸੱਜਣ ਆਪਣੇ ਕਰ ਲਿਓ ਸੰਪਰਕ। ਵੱਡੇ ਢਾਂਚੇ ਦੀ ਵੈੜ ਆ, ਚੰਗੇ ਮਿਲਕ ਵਾਲੀ ਆ, ਇਸ ਵਕਤ 22 ਕਿਲੋ ਦੁੱਧ ਹਾਜ਼ਰ। ਇੱਕ ਇੱਧਰ ਆਪਾਂ ਤੁਹਾਨੂੰ ਲਾਸਟ ਵਿੱਚ ਇੱਕ ਵੈੜ ਦਿਖਾਉਣੀ ਹੈ, ਕ੍ਰਾਸ ਬਰੀਡ ਦੇ ਵਿੱਚ ਆ। ਇਹ ਵੀ ਬਾਜ ਕੋਈ ਜਰਸੀ ਨਾਲ ਕ੍ਰਾਸ ਹੀ ਆ ਗਿਆ ਹਨਾ।
ਹਾਂਜੀ ਵੀਰ ਜੀ।
ਤੇ ਇਹਦਾ ਕੀ ਵੇਰਵਾ ਜੀ?
ਵੀਰੇ ਨਾ ਇੱਕੇ ਘਰੋਂ ਆਪਾਂ ਦੋਵਾਂ ਵਹਿੜਾਂ ਲਈਆਂ, ਦੋਵਾਂ ਦੇ ਮਗਰ ਹੀ ਵੱਛੀਆਂ।
ਹੂੰ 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 ਹਾਂ
ਵੱਛੀਆਂ ਦੀ ਵੀਡੀਓ ਵੀ ਆਪਣੇ ਕੋਲ ਹੈਗੀ, ਜਿਹੜੇ ਨਾਲ ਸੀਮਨ ਲੱਗੇ ਆ, ਸੀਮਨਾਂ ਦੀ ਵੀਡੀਓ ਵੀ ਆਪਣੇ ਕੋਲ ਹੈਗੀ ਆ।
ਹੂੰ
ਇਹਨੂੰ ਵੀ ਤਕਰੀਬਨ ਇੱਕੇ ਦਿਨ ਦੋ ਯਾਨੀ ਕਿ ਟੀਕੇ ਭਰੇ ਗਏ ਆ, ਕੋਈ ਸੂਈ ਨੂੰ 3.5 4 ਮਹੀਨੇ ਹੋਏ ਆ।
ਠੀਕ ਆ।
ਇਹ ਥੱਲੇ 16 ਕਿਲੋ ਦੁੱਧ ਜਿਹੜਾ ਤਿਆਰ ਹੈ ਬਿਲਕੁਲ ਵੀਰ ਜੀ। ਜੇ ਕਿਸੇ ਵੀਰ ਨੇ ਜੂੜ ਪਾ ਕੇ ਚੋਣੀ ਹੈ, ਜੂੜ ਪਾ ਕੇ ਚੋਲੋ, ਉਤਰਾ ਚੋਣੀ ਉਤਰਾ ਚੋਲੋ,
ਠੀਕ ਆ। ਹੂੰ ਹੂੰ ਠੀਕ ਆ ਵੀ ਵੰਗਾ ਬੁੰਗਾ ਚਾਹੇ ਪਾਲੇ ਚਾਹੇ ਨਾ ਪਾਲੇ।
ਨਾ ਪਾ ਲਓ ਵੀਰ ਜੀ, ਆਪਣੀ ਖੁਸ਼ੀ ਆ।
ਠੀਕ ਆ। ਲਓ ਵੀ ਇਹ ਦੋਸਤੋ ਬਾਡੀ ਸਟਰਕਚਰ ਆ, ਸੈਕੰਡ ਟਾਈਮਰ ਇਹ ਵੀ ਆ, ਦੂਜਾ ਸੂਆ ਇਹ ਵੀ ਸੂਈ ਆ ਕਰਮਾਂ ਵਾਲੀ ਕੋ 3 3.5 3.75 ਇੱਥੇ ਕੁ ਮਹੀਨਾ ਕੋਈ ਸਮਾਂ ਹੋ ਗਿਆ। ਤੇ ਬੱਚਾ ਬੁੱਚਾ ਇਹਦਾ?
ਬੱਚਾ ਵੀਰ ਜੀ ਵੱਛੀ ਇਹਦੇ ਮਗਰ।
ਠੀਕ ਆ ਜੀ।
ਹਾਂ, ਇੱਕ ਇੱਕ ਘਰੋਂ ਆਪਾਂ ਗਾਵਾਂ ਦੋਵੇਂ ਲਈਆਂ।
ਠੀਕ ਆ। ਬੱਚੀ ਇਹ ਵੀ ਬੈਕ ਉੱਥੇ ਮਗਰ ਹੀ ਹੈ।
ਹਾਂ, ਮਗਰ ਹੀ ਵੱਛੀ ਵੀਰੇ।
ਠੀਕ ਆ, ਇਹ ਵੀ ਬੱਚੀ ਮਗਰ ਹੀ ਆ। ਠੀਕ ਆ।
ਸੋ ਇਸ ਵਕਤ 16 ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ। ਬਾਕੀ ਆ ਤੁਸੀਂ ਵੇਖ ਸਕਦੇ ਥਣ ਥੁਣ, ਠੀਕ ਆ ਜੀ। ਤੇ ਬਾਕੀ ਬਾਜ ਬਾਈ ਇਹਦੀ ਵੀ ਤਸੱਲੀ ਅਗਲੇ ਪਿਛਲੇ ਥਣਾਂ ਦੀ ਬਰਾਬਰ ਚੋਣ ਚਵਾਈ ਦੀ।
ਬਿਲਕੁਲ ਵੀਰ ਜੀ, ਬਿਲਕੁਲ ਕਿਸੇ ਪੂਰ ਛੱਡੇ ਦੀ ਕੋਈ ਆਪਣੀ ਗਰੰਟੀ ਹੈ ਜੀ।
ਠੀਕ ਆ, ਲਓ ਵੀਰੇ ਕੱਢ ਕੇ ਤੋੜ ਕੇ ਦਿਖਾ ਦਈਏ ਇਹਨੂੰ ਵੀ। ਸੋ ਇਹ ਵੀ ਕਿਸਾਨ ਵੀਰੋ ਦੂਜਾ ਸੂਆ ਵੈੜ ਸੂਈ ਆ। ਟਾਈਮ ਇੱਕ ਜਿਹੜੀ ਤੁਹਾਨੂੰ ਆਪਾਂ ਤੀਜੇ ਨੰਬਰ ਤੇ ਵੱਡੀ ਵੈੜ ਦਿਖਾਈ ਆ, ਤੇ ਇਹਨਾਂ ਦਾ ਟਾਈਮ ਪੀਰੀਅਡ ਬਿਲਕੁਲ ਇੱਕੋ ਜਿਹਾ ਹੀ ਆ, ਬਣੀਆਂ ਵੀ ਇੱਕੋ ਟਾਈਮ ਆ, AI ਵੀ ਇਹਨਾਂ ਨੂੰ ਇੱਕੋ ਕੋਈ ਦਿਨ ਵਾਰ ਦੀ ਹੋਈ ਆ।
ਇੱਕੇ ਘਰੇ ਵੱਛੀਆਂ ਵੀਰ ਜੀ, ਇੱਕੇ ਘਰੋਂ ਆਈਆਂ ਹੈ।
ਠੀਕ ਆ ਬਈ।
ਉਹਦਾ ਵੀਰ ਜੀ ਗਰਮੀ ਗੁਰਮੀ ਦਾ ਕੋਈ ਇਹਨਾਂ ਨੂੰ ਚੱਕਰ ਨਹੀਂ, ਕੋਈ ਗਰਮੀ ਨਹੀਂ ਮਨਾਉਂਦੀ
ਕ੍ਰਾਸ ਬਰੀਡ ਆ, ਬਿਲਕੁਲ ਜੀ ਬਿਲਕੁਲ। ਠੀਕ ਆ ਜੀ, ਠੀਕ ਹੈ। ਸੋ ਇਹਦਾ ਮੁੱਲ ਵੀਰੇ ਕੀ ਕਰਦੇ ਪਏ ਆ?
ਇਹ ਮੁੱਲ ਵੀਰ ਜੀ 63,000 ਦੀ ਹਾਂ ਆਈ ਆ।
63,000 ਵੀ ਰੇਟ ਉਹੀ ਆ ਵੀ ਜਿਹੜੇ ਵਿੱਚੋਂ ਮੌਕੇ ਤੇ ਮਾਣ ਤਾਂ ਨਹੀਂ ਇਹਨਾਂ ਦੇ ਵਿੱਚੋਂ।
ਮਾਨਤਾ ਹੋਊ, 500 ਦਾ ਛੋਟ ਛੱਪਾ ਹੀ ਵੀਰ ਜੀ ਹੋਊਗਾ।
ਠੀਕ ਆ ਬਈ। ਸੋ ਦੋਸਤੋ ਕੋਈ 500 ਛੋਟ ਛੱਪਾ ਹੀ ਆ ਮੌਕੇ ਤੇ। ਹਾਂ ਨਾ ਜਿਹੜੀ ਇਹ 63,000 ਦੀ ਵੈੜ ਮਿਲ ਜੂਗੀ ਅੱਜ ਤੁਹਾਨੂੰ ਇਸ ਕਿੱਲੇ ਤੋਂ। 16 ਕਿਲੋ ਦੁੱਧ ਮਿੰਤੀ ਦਾ ਤਸੱਲੀ ਦਾ ਜੇਕਰ ਵੈਰੀਫਾਈ ਕਰਨਾ ਤੁਸੀਂ ਦੋ ਟਾਈਮ ਚੋ ਕੇ ਕਰ ਲਿਆ ਜੇ। ਆਨਲਾਈਨ ਕੋਈ ਭਰਾ ਮੰਗਾਉਂਦਾ, ਜਿਹੜੇ ਪਹਿਲਾਂ ਹੀ ਗੱਲ ਦੱਸੀ ਗਈ ਹੈ ਵੀ ਜਿੰਨੀ ਕੁ ਗੱਲਬਾਤ ਕਹੀ ਗਈ ਆ ਉਸ ਬਿਹਾਫ ਤੇ ਤੁਸੀਂ ਸੌਦਾ ਕਰ ਸਕਦੇ ਜੇ। ਸੋ ਇਹ ਅੱਜ ਚਾਰ ਹੀ ਐਨੀਮਲ ਸੀਗੇ ਬਾਈ ਬਾਜ ਆਪਣੇ ਕੋਲੇ।
ਹਾਂਜੀ ਵੀਰ ਜੀ, 4 ਵੜਾ ਹੈ ਆਪਣੇ ਕੋਲ।
ਠੀਕ ਹੈ ਵੀਰੇ, ਤੇ ਇੱਕ ਕੰਟੈਕਟ ਨੰਬਰ ਕਰ ਦਿਓ ਸਾਂਝੇ।
ਵੀਰ ਜੀ ਮੋਬਾਈਲ ਨੰਬਰ 88723 88496।
ਹਾਂ, ਠੀਕ ਹੈ ਵੀਰੇ। ਤੇ ਮਾਲ ਇਸੇ ਤਰ੍ਹਾਂ ਹੀ ਆਪਣੇ ਕੋਲ ਤਕਰੀਬਨ ਚਲੋ ਰੂਟੀਨ ਦਾ ਕੰਮ ਹੀ ਆ।
ਮਾਲ ਤਕਰੀਬਨ ਵੀਰ ਜੀ ਆਪਣੇ ਕੋਲ 4-5 ਡੰਗਰ ਪੱਕੇ 24 ਘੰਟੇ ਹੁੰਦੇ ਹੀ ਆ।
ਠੀਕ ਹੈ ਜੀ, ਠੀਕ ਆ। ਸੋ ਇਹ ਦੋਸਤੋ ਅੱਜ ਵਿਜ਼ਿਟ ਸੀਗੀ ਆਪਣੀ ਪਿੰਡ ਕਾਮਲਵਾਲਾ, ਨੇੜੇ ਮੱਲਾਂ ਵਾਲੇ ਦੇ ਪਿੰਡ ਆ, ਠੀਕ ਆ ਜੀ। ਤੇ ਮਖੂ ਵੀ ਕੋਈ 18-20 ਕਿਲੋਮੀਟਰ ਦੀ ਦੂਰੀ ਆ। ਹਰੀਕੇ ਪੱਤਨ ਤੋਂ ਮਾਲਵੇ ਆਪਣਾ ਮਾਝੇ ਵਾਲੀ ਸਾਈਡ ਤੋਂ ਕਿਸੇ ਨੇ ਆਉਣਾ ਤਾਂ ਕੋਈ 15 ਕਿਲੋਮੀਟਰ ਦੀ ਸਾਰੀ ਦੂਰੀ ਆ। ਆਣ ਕੇ ਮੇਰਾ ਭਰਾ ਇੱਥੇ ਤਸੱਲੀ ਕਰ ਲਿਆ ਜੇ। ਮਾਲ ਆਉਂਦਾ ਰਹਿੰਦਾ, ਵਪਾਰ ਲਾਈਨ ਦਾ ਕੰਮ ਆ, ਪਸ਼ੂ ਚੰਗੇ ਆ, ਸਾਫ ਸੁਥਰੇ ਆ। ਬਾਕੀ ਥਣ ਭਾਂਡੇ ਤੁਹਾਨੂੰ ਆਪਾਂ ਦਿਖਾ ਦਿੱਤੇ ਆ, ਜਿੰਨੀਆਂ ਵੀ ਤਸੱਲੀਆਂ ਸੀ ਉਹ ਦੇ ਦਿੱਤੀਆਂ ਨੇ, ਠੀਕ ਆ ਜੀ। ਉਹਨਾਂ ਨੂੰ ਵੈਰੀਫਾਈ ਕਰਨਾ ਕਿਸੇ ਭਰਾ ਨੇ ਕੋਈ ਮਨ ਦੇ ਵਿੱਚ ਸ਼ੰਕਾ ਕਿੰਤੂ ਪਰੰਤੂ ਤੇ ਇੱਥੇ ਆਣ ਕੇ ਆਪਣੀ ਤੁਸੀਂ ਤਸੱਲੀ ਕਰ ਸਕਦੇ ਜੀ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।